ਅਠਾਰਾਂ ਅਗਸਤ, Washington D C.
Khalistan
ਜ਼ਿੰਦਾਬਾਦ।
ਦਿੱਲੀ ਬਣੇਗਾ ਦਿੱਲੀ ਬਣੇਗਾ ਹਰਿਆਣਾ ਬਣੇਗਾ Shimla ਬਣੇਗਾ ਦਿੱਲੀ, ਹਰਿਆਣਾ, ਸ਼ਿਮਲਾ, ਪੰਜਾਬ
khalistan. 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 ਬਣ ਕੇ ਰਹੇਗਾ khalistan.
ਸੁਨੇਹਾ ਹੈ ਇਹ ਬੁੱਚੜ ਭਗਵੰਤ ਮਾਨ ਨੂੰ ਤੇ ਝਾੜੂ ਪਾਰਟੀ ਨੂੰ। ਇਕੱਤੀ ਅਗਸਤ ਬੜਾ ਇਤਿਹਾਸਿਕ ਦਿਹਾੜਾ ਹੈ। ਇਕੱਤੀ ਅਗਸਤ ਬੇਅੰਤੇ ਬੁੱਚੜੇ ਨੇ ਕੀਤੀ ਸੀ ਸਿੱਖਾਂ ਦੀ ਨਸਲਕੁਸ਼ੀ। ਭਗਵੰਤ ਮਾਨ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਸਿੱਖਾਂ ਦੀ ਫਤਿਹ ਹੁੰਦੀ ਪਈ ਏ, ਸਿੰਘਾਂ ਦੀ ਫਤਿਹ ਹੁੰਦੀ ਪਈ ਏ। ਭਗਵੰਤ ਮਾਨ ਨੇ ਹਥਿਆਰ ਸੁੱਟ ਦਿੱਤੇ ਨੇ, ਨਾਲ ਇੱਥੇ ਮੋਦੀ ਨੇ ਵੀ ਹਾਰ ਮੰਨ ਲਈ ਏ। khalistan khalsaraj ਜਿਹੜਾ ਬਣਨ ਚੱਲਾ ਤੇ ਇਹਦੀ ਗੂੰਜ ਜਿਹੜੀ ਏ ਹੁਣ ਦਿੱਲੀ ਤੱਕ ਪਹੁੰਚ ਚੁੱਕੀ ਏ, ਇਹਦੀ ਧਮਕ ਦਿੱਲੀ ਤੱਕ ਪਹੁੰਚ ਚੁੱਕੀ ਏ। ਸਤਾਰਾਂ ਅਗਸਤ ਨੂੰ ਬਹੁਤ ਵੱਡੀ ਚੀਜ਼ ਹੋਣ ਵਾਲੀ ਏ। ਇੱਥੇ ਤੁਹਾਡੇ ਨਾਲ ਅੱਜ ਇਹਦੇ ਬਾਰੇ 'ਚ ਬਹੁਤ ਅਹਿਮ ਕਿਸਮ ਦੀ ਅਪਡੇਟ ਸ਼ੇਅਰ ਕਰਾਂਗੇ। ਵੀਡੀਓ ਵੇਖਦੇ ਹਾਂ, ਵੀਡੀਓ ਵਿੱਚ ਜਾਣਾਂਗੇ। ਇਹ ਤੋਂ ਪਹਿਲਾਂ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਅਠਾਰਾਂ ਅਗਸਤ, Washington D C.
Khalistan
ਜ਼ਿੰਦਾਬਾਦ।
ਦਿੱਲੀ ਬਣੇਗਾ ਦਿੱਲੀ ਬਣੇਗਾ ਹਰਿਆਣਾ ਬਣੇਗਾ Shimla ਬਣੇਗਾ ਦਿੱਲੀ, ਹਰਿਆਣਾ, ਸ਼ਿਮਲਾ, ਪੰਜਾਬ
khalistan. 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 ਬਣ ਕੇ ਰਹੇਗਾ khalistan.
ਲੋ ਜੀ, ਜਿਹੜੀ ਧੱਕ ਸਿੰਘਾਂ ਨੇ ਅਮਰੀਕਾ ਤੋਂ ਲੈ ਕੇ ਯੂਰਪ ਤੱਕ ਤੇ ਕੈਨੇਡਾ ਤੱਕ ਪਾਈ ਹੋਈ ਹੈ, ਉਹਦੀ ਧਮਕ ਹੁਣ ਜਿਹੜੀ ਹੈ ਉਹ ਇੱਥੇ ਦਿੱਲੀ ਸੁਣੀ ਜਾ ਰਹੀ ਹੈ ਤੇ ਪੰਜਾਬ ਵਿੱਚ ਮਹਿਸੂਸ ਕੀਤੀ ਜਾ ਰਹੀ ਹੈ। ਉਹ ਤੁਹਾਨੂੰ ਪਤਾ ਹੈ ਕਿ ਜਨਾਬ ਹੁਣ ਜਿਹੜੇ ਭਗਵੰਤ ਮਾਨ ਹੋਣੀ ਨੇ, ਇਹ ਹਥਿਆਰ ਸੁੱਟ ਚੁੱਕੇ ਨੇ। ਇਹ ਸਿੰਘਾਂ ਦੀ ਫਤਿਹ ਦੀ ਖਬਰ ਲੈ ਕੇ ਮੈਂ ਤੁਹਾਡੇ ਕੋਲ ਆਇਆ, ਤੁਹਾਡਾ ਭਰਾ, ਤੁਹਾਡਾ ਮਿੱਤਰ ਜੱਬਾਰ ਚੌਧਰੀ। ਤੁਸੀਂ ਦੇਖਦੇ ਪਏ ਹੋ ਫੈਕਟਸ ਵਿਦ ਜੇਸੀ। ਮੁਨਾਸਿਬ ਸਮਝੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਘੰਟੀ ਦਾ ਬਟਨ ਵੀ ਦੱਬ ਲਓ, ਤਾਂ ਕਿ ਤੁਹਾਡੇ ਕੋਲ ਜਿਹੜੀਆਂ ਉਹ ਤਾਜ਼ਾ ਤਾਜ਼ਾ ਜਿਹੜੀਆਂ ਸਮਾਚਾਰ ਹੈ ਉਹ ਪਹੁੰਚਦੀਆਂ ਰਹਿਣ। ਆਪਣੇ ਸਿੰਘ ਭਰਾਵਾਂ ਦੇ ਹਵਾਲੇ ਨਾਲ ਜਿਹੜੀਆਂ ਜੋ ਡਿਵੈਲਪਮੈਂਟ ਦੁਨੀਆ ਦੇ ਉੱਤੇ khalistan ਨੂੰ ਲੈ ਕੇ ਹੋ ਰਹੀਆਂ, ਮੈਂ ਤੁਹਾਡੇ ਕੋਲ ਉਹ ਸਾਰੀਆਂ ਖਬਰਾਂ ਲੈ ਕੇ ਆਉਣਾ। ਦਿਲ ਤਾਂ ਕਰਦਾ ਕਿ ਚੰਗੀਆਂ ਚੰਗੀਆਂ ਖਬਰਾਂ ਹੋਣ, ਲੇਕਿਨ ਬਾਅਦ ਚੀਜ਼ਾਂ ਮੰਦਭਾਗੀਆਂ ਵੀ ਹੋ ਜਾਂਦੀਆਂ, ਕਿਉਂਕਿ ਹਿੰਦੁਸਤਾਨ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਬਾਜ ਨਹੀਂ ਆ ਰਹੀਆਂ। ਲੇਕਿਨ ਚਲੋ, ਸਿੱਖਾਂ ਦੀ ਫਤਿਹ ਹੋ ਰਹੀ ਹੈ, ਸਿੱਖੀ ਦੀ ਫਤਿਹ ਹੋ ਰਹੀ ਹੈ ਤੇ ਉਹਨਾਂ ਸਿੰਘਾਂ ਦੀ ਫਤਿਹ ਹੋ ਰਹੀ ਹੈ ਜਿਹੜੇ ਖਾਲਿਸਤਾਨੀ ਪੱਖੀ ਸਿੱਖ ਨੇ। ਮੈਂ ਇੱਕ ਬੜੀ ਵੱਡੀ ਫਤਿਹ ਦੀ ਖਬਰ ਤੁਹਾਡੇ ਕੋਲ ਲੈ ਕੇ ਆਇਆ ਕਿ ਤੁਹਾਨੂੰ ਪਤਾ ਹੈ ਕਿ ਇਹ ਖਬਰ ਜਿਹੜੀ ਇਹ ਕਿਸ ਤਰ੍ਹਾਂ, ਯਾਨੀ ਕਿ ਫਤਹ ਕਿੰਜ ਹੋਈ ਹੈ। ਕੁਝ ਦਿਹਾੜੇ ਪਹਿਲੇ ਜਿਹੜਾ ਗੁਰਪਤਵੰਤ ਸਿੰਘ ਪੰਨੂ ਹੋਰੀ, ਜਿਹੜੇ ਸਿੱਖ ਫਾਰ ਜਸਟਿਸ ਦੇ ਜਨਰਲ ਕੌਂਸਲ ਦੇ ਲਾਇਰ ਨੇ, ਉਹਨਾਂ ਨੇ ਇੱਕ ਸੁਨੇਹਾ ਦਿੱਤਾ ਸੀ ਭਗਵੰਤ ਮਾਨ ਨੂੰ। ਜ਼ਰਾ ਪਹਿਲੇ ਜ਼ਰਾ ਰਿਪੀਟ, ਮੈਂ ਪਹਿਲੇ ਵੀ ਤੁਹਾਨੂੰ ਪੂਰੀ ਵੀਡੀਓ ਦੱਸ ਚੁੱਕਿਆ, ਸੁਨੇਹਾ ਵੀ ਸੁਣਾ ਚੁੱਕਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਲੇਕਿਨ ਫਿਰ ਵੀ ਅੱਜ ਦੀ ਜ਼ਰਾ ਯਾਦ ਤਾਜ਼ਾ ਕਰਨੇ ਆ। ਤੇ ਪੰਨੂ ਹੋਰਾਂ ਦਾ ਜਿਹੜਾ ਉਹ ਸੁਨੇਹਾ ਜਿਹੜਾ ਕਿ ਉਹਨਾਂ ਨੇ ਭਗਵੰਤ ਮਾਨ ਨੂੰ ਦਿੱਤਾ ਸੀ, ਉਹ ਜ਼ਰਾ ਦੁਬਾਰਾ ਸੁਣ ਲਓ। ਕੀ ਸੁਨੇਹਾ ਸੀ, ਸੁਣੋ ਜੀ।
ਸੁਨੇਹਾ ਹੈ ਇਹ ਬੁੱਚੜ ਭਗਵੰਤ ਮਾਨ ਨੂੰ ਤੇ ਝਾੜੂ ਪਾਰਟੀ ਨੂੰ। ਇਕੱਤੀ ਅਗਸਤ ਬੜਾ ਇਤਿਹਾਸਿਕ ਦਿਹਾੜਾ ਹੈ, ਇਕੱਤੀ ਅਗਸਤ। ਬੇਅੰਤੇ ਬੁੱਚੜੇ ਨੇ ਕੀਤੀ ਸੀ ਸਿੱਖਾਂ ਦੀ ਨਸਲਕੁਸ਼ੀ। ਭਗਵੰਤ ਮਾਨਾ, ਜੇ ਤੇਰੇ 'ਚ ਦਮ ਸੀ ਜ਼ਮੀਨਾਂ ਲੈਣ ਦਾ ਤਾਂ ਸਤੋਜ ਪਿੰਡ ਸਤੋਜ ਪਿੰਡ ਵਾਲਿਆਂ ਨੇ ਤੈਨੂੰ ਵੋਟਾਂ ਦਿੱਤੀਆਂ, ਲੈ ਕੇ ਵਿਖਾ ਤੂੰ ਸਤੋਜ ਪਿੰਡ ਦੀ ਜ਼ਮੀਨ ਲੈ ਕੇ ਵਿਖਾ। ਉਹੀ ਹੱਥ ਉਹੀ ਹੱਥ ਜਿਨ੍ਹਾਂ ਨੇ ਤੈਨੂੰ ਵੋਟਾਂ ਦਿੱਤੀਆਂ, ਤੈਨੂੰ ਉਹ ਗਲੇ ਤੋਂ ਫੜ ਕੇ ਵੱਢ ਦੇਣਗੇ ਉਹੀ ਹੱਥ। ਤੇ ਅਸੀਂ ਐਲਾਨ ਕਰਦੇ ਹਾਂ, ਇਕੱਤੀ ਅਗਸਤ ਇਤਿਹਾਸਿਕ ਦਿਹਾੜਾ, ਜੇ ਇਹ ਤੂੰ ਲੈਂਡ ਪੂਲਿੰਗ ਵਾਲੀ ਸਕੀਮ ਬੰਦ ਨਾ ਕੀਤੀ, ਬੰਦ ਨਾ ਕੀਤੀ, ਸੁਣ ਧਿਆਨ ਦੇ ਨਾਲ, ਤਾਂ ਇਕੱਤੀ ਅਗਸਤ ਬੜਾ ਇਤਿਹਾਸਿਕ ਦਿਹਾੜਾ ਹੈ, ਨਿਸ਼ਾਨੇ ਤੇ ਹੋਏਗਾ ਭਗਵੰਤ ਬੁੱਚੜ ਮਾਨ ਤੇ ਜਿਹੜੇ ਖਰੀਦਣ ਵਾਲੇ ਐ। ਇੱਕ ਚੱਪਾ, ਇੱਕ ਇੰਚ ਪੰਜਾਬ ਦੀ ਜ਼ਮੀਨ ਦਾ ਅਸੀਂ ਇਸ ਹਿੰਦੂ ਅੱਤਵਾਦੀਆਂ ਨੂੰ ਕਬਜ਼ੇ 'ਚ ਨਹੀਂ ਕਰਨ ਦੇਣਾ। ਜੇ ਬਿੱਲ ਵਾਪਸ ਨਾ ਕੀਤੇ ਤੇ ਬੁੱਚੜ ਮਾਨ ਬੇਅੰਤੇ ਦਾ ਹਸ਼ਰ ਯਾਦ ਕਰ ਲਈਂ।
ਇਹ ਸੁਨੇਹਾ ਜਿਹੜਾ ਇਹ ਇਹ ਇਕੱਤੀ ਤਰੀਕ ਦਾ ਸੀ। ਇਹ ਚੇਤਾਵਨੀ ਦਿੱਤੀ ਸੀ ਇਕੱਤੀ ਤਰੀਕ ਤੱਕ, ਇਕੱਤੀ ਤਰੀਕ ਤੋਂ ਪਹਿਲੇ ਪਹਿਲੇ ਕਿਹਾ ਸੀ ਕਿ ਇਹ ਲੈਂਡ ਪੂਲਿੰਗ ਵਾਲਾ ਜਿਹੜਾ ਡਰਾਮਾ ਹੈ ਬੰਦ ਕਰ ਲੈ, ਤਾਂ ਕਿ ਤੈਨੂੰ ਪਤਾ ਨਾ ਕਿ ਇਹ ਪੰਜਾਬ ਸਰਕਾਰ ਭਗਵੰਤ ਮਾਨ ਹੁਣਾਂ ਨੇ ਜਿਹੜੀ ਸਕੀਮ ਕੱਢੀ ਸੀ ਕਿ ਗਰੀਬ ਕਿਸਾਨਾਂ ਦੇ ਕੋਲੋਂ ਜਿਹੜੀਆਂ ਚਾਲੀ ਹਜ਼ਾਰ ਕਿੱਲੇ ਜ਼ਮੀਨ ਜਿਹੜੀ ਐਕਵਾਇਰ ਕਰਕੇ ਉਹ ਜਿਹੜੇ ਤੁਹਾਨੂੰ ਪਤਾ ਉਹ ਸਾਹੂਕਾਰਾਂ ਨੂੰ ਦੇ ਦਿੱਤੀ ਜਾਏ। ਇਹਦੇ ਵਿੱਚ ਜਿਹੜਾ ਦਿੱਲੀ ਦੇ ਨਾਲ ਰਲਿਆ ਹੋਇਆ ਸੀ ਭਗਵੰਤ ਮਾਨ ਵੀ, ਕੇਜਰੀਵਾਲ ਵੀ, ਸਾਰੇ ਮੋਦੀ ਦੇ ਨਾਲ ਪੂਰੀ ਤਰ੍ਹਾਂ ਹੈਂਡਸ ਐਂਡ ਗਲਵਸ ਸੀ ਇਸ ਸਕੀਮ ਦੇ ਵਿੱਚ। ਤੇ ਉਹ ਸਿੰਘ ਭਰਾਵਾਂ ਨੇ ਇੱਥੇ ਜਿਹੜਾ ਸੀ ਪੰਜਾਬ ਦੇ ਵਿੱਚ ਉੱਥੇ ਵੀ ਇਹਤਜਾਜ ਕੀਤੇ, ਉੱਥੇ ਵੀ ਧਰਨੇ ਲਾਏ, ਮੁਸਲਸਲ ਚੱਲਦੀ ਰਹੀ। ਅਸੀਂ ਵੀ ਤੁਹਾਨੂੰ ਜਨਾਬ ਬਾਰ-ਬਾਰ ਦੱਸਦੇ ਰਹੇ ਕਿ ਇਹ ਕੰਮ ਗਲਤ ਹੋ ਰਿਹਾ, ਇਹ ਪੰਜਾਬ ਨੂੰ ਦੱਬਣ ਦਾ ਪਲਾਨ ਹੈ, ਇਹ ਪੰਜਾਬ ਨੂੰ ਦੱਬਣ ਦਾ ਮਨਸੂਬਾ ਹੈ, ਪੰਜਾਬ ਦੇ ਡੈਮੋਗ੍ਰਾਫਿਕ ਬਦਲ ਕੇ ਇੱਥੇ ਹਿੰਦੂ ਆਬਾਦੀ ਵਧਾਉਣ ਦਾ ਮਨਸੂਬਾ। ਇਹ ਬਿਲਕੁਲ ਉਹੀ ਮਨਸੂਬਾ ਸੀ ਜਿਹੜਾ ਕਿ ਮਕਬੂਜ਼ਾ ਕਸ਼ਮੀਰ ਦੇ ਵਿੱਚ ਜਿਹੜਾ ਉੱਨੀ ਸੌ ਨੱਬੇ ਜਿਹੜਾ ਸਰਕਾਰਾਂ ਨੇ ਬਣਵਾਇਆ ਸੀ। ਪਰ ਉਹ ਉੱਥੇ ਜਿਵੇਂ ਕਸ਼ਮੀਰੀ ਜਿਹੜੇ ਨੌਜਵਾਨ ਸੀ, ਜਿਵੇਂ ਉਹਨਾਂ ਨੇ ਫੈਂਟਾ ਲਾਇਆ ਉੱਥੇ ਪੰਡਤਾਂ ਨੂੰ ਤੇ ਉੱਥੇ ਭਜਾ ਦਿੱਤਾ, ਹੁਣ ਤੱਕ ਉੱਥੇ ਦਿੱਲੀ ਬੈਠੇ ਨੇ ਕੈਂਪਾਂ ਦੇ ਵਿੱਚ।
ਇੱਥੇ ਵੀ ਜਿਹੜੀਆਂ ਪੰਜਾਬੀਆਂ ਨੇ ਧੱਕ ਪਾਈ, ਜਿਹੜੇ ਬਾਹਰ ਬੈਠੇ ਨੇ ਮੇਰੇ ਮੇਰੇ ਸਿੰਘ ਵੀਰ, ਜਿਹੜੇ khalistan ਜਿਹੜੇ ਕਹਿੰਦੇ ਨੇ, ਇਹਨਾਂ ਇਹਨਾਂ ਦੀ ਵਜ੍ਹਾ ਨਾਲ, ਇਹਨਾਂ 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 ਗੱਲਾਂ ਦੀ ਵਜ੍ਹਾ ਨਾਲ ਤੇ ਲੋਕ ਕਹਿੰਦੇ ਨੇ ਕਿ khalistan ਬਣਨਾ ਬੜਾ ਜ਼ਰੂਰੀ ਹੈ। ਇਸ ਤਰ੍ਹਾਂ ਦੀਆਂ ਜ਼ਮੀਨ ਦੱਬਣ ਦਾ ਜਿਹੜਾ ਪਲਾਨ ਸੀ, ਤੁਹਾਨੂੰ ਸਾਰਿਆਂ ਨੂੰ ਮੁਬਾਰਕ ਹੋਵੇ, ਸਾਰਿਆਂ ਨੂੰ ਵਧਾਈਆਂ, ਸਾਰਿਆਂ ਨੂੰ ਵਧਾਈਆਂ ਕਿ ਜਨਾਬ ਪੰਜਾਬ ਸਰਕਾਰ ਜਿਹੜੇ ਭਗਵੰਤ ਮਾਨ ਹੋਣੀ ਨੇ, ਉਹਨਾਂ ਨੇ ਇਹ ਪੱਤਰ ਕੱਢ ਦਿੱਤਾ। ਉਹਨਾਂ ਨੇ ਕਹਿ ਦਿੱਤਾ ਜੀ ਕਿ ਅਸੀਂ ਇਹ ਸਕੀਮ ਬੰਦ ਕਰ ਰਹੇ ਹਾਂ। ਇਹ ਕਿਸਾਨਾਂ ਨੂੰ ਵਧਾਈਆਂ, ਕਿਸਾਨਾਂ ਨੂੰ ਮੁਬਾਰਕਾਂ, ਉਹ ਹਰ ਉਹ ਬੰਦੇ ਨੂੰ ਮੁਬਾਰਕਬਾਦ, ਹਰ ਬੰਦੇ ਨੂੰ ਵਧਾਈ ਜਿਹਨੇ ਨੇ ਯੋਗਦਾਨ ਦਿੱਤਾ, ਜਿਹਨੇ ਜਿਹਨੇ ਜਨਾਬ ਜਿਸ ਤਰ੍ਹਾਂ ਵੀ ਇਸ ਵਾਸਤੇ ਆਵਾਜ਼ ਚੁੱਕੀ, ਚਾਹੇ ਉਹ ਬਾਹਰ ਜਿਹੜੇ ਬੈਠੇ ਸਾਡੇ ਗੁਰਪਤਵੰਤ ਸਿੰਘ ਪੰਨੂ ਹੋਰੀ ਹੋਣ, ਯੂਕੇ 'ਚ ਬੈਠਾ ਸਾਡਾ ਸਿੰਘ ਹੋਵੇ, ਕੈਨੇਡਾ 'ਚ ਬੈਠਾ ਸਿੰਘ ਹੋਵੇ, ਯੂਰਪ ਦੇ ਹੋਰ ਮੁਲਕ 'ਚ ਬੈਠਾ ਸਿੰਘ ਹੋਵੇ, ਜਿਹਨੇ ਜਿੱਥੇ ਜਿੱਥੇ ਚਾਹੇ ਉਹ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕੀਤਾ, ਚਾਹੇ ਉਹ ਕਿਸੇ ਨੇ ਜਨਾਬ ਆਪਣਾ ਚੇਤਾਵਨੀ ਦਿੱਤੀ, ਜਾਂ ਚਾਹੇ ਕਿਸੇ ਨੇ ਜਨਾਬ ਇੱਥੇ ਪੰਜਾਬ ਦੇ ਵਿੱਚ ਜਿਹੜਾ ਉਹ ਮੁਜ਼ਾਹਰੇ ਕੀਤੇ। ਸ਼੍ਰੋਮਣੀ ਅਕਾਲੀ ਦਲ ਨੂੰ ਮੈਂ ਕਹਾਂਗਾ, ਉਹਨਾਂ ਨੇ ਵੀ ਬੜੀ, ਉਹਨਾਂ ਦਾ ਬੜਾ ਯੋਗਦਾਨ ਸੀ, ਉਹਨਾਂ ਨੇ ਬੜੀ ਜਦੋਜਹਿਦ ਕੀਤੀ ਕਿਉਂਕਿ ਉਹ ਕਿਸਾਨਾਂ ਦੇ ਰਾਖੇ ਨੇ ਇੱਥੇ। ਤੇ ਸਾਰੇ ਮਿਲ ਮਿਲਾ ਕੇ ਜਿਹੜਾ ਸੀ ਉਹ ਭਾਰ ਪਿਆ ਤੇ ਭਗਵੰਤ ਮਾਨ ਜਿਹੜਾ ਮੈਦਾਨ ਛੱਡ ਕੇ ਨੱਠ ਗਿਆ। ਮੈਂ ਇਸ ਵਾਸਤੇ ਕਹਿਣਾ ਕਿ ਜਿੱਦੋਜਹਿਦ ਜਿਹੜੀ ਕਰ ਰਹੇ ਹਾਂ, ਜਿਹੜੀ ਲੜਾਈ ਲੜ ਰਹੇ ਹਾਂ ਆਪਣੇ ਹੱਕਾਂ ਦੀ, ਉਹ ਉਹਦੀ ਫਤਹ ਕਰੀਬ ਹੈ। ਵਾਹਿਗੁਰੂ ਨੇ ਮਿਹਰ ਕਰ ਦੇਣੀ ਹੈ। ਤੇ ਜਨਾਬ ਹੁਣ ਜਿਹੜਾ ਇਹ khalistan ਦਾ ਜਿਹੜਾ ਸੁਪਨਾ ਹੈ, ਇਹ khalistan ਦਾ ਜਿਹੜਾ ਖਾਬ ਹੈ, ਉਹ ਵੀ ਸੱਚ ਹੋਏਗਾ, ਕਿਉਂਕਿ ਜ਼ਮੀਨ ਦੇ ਉੱਤੇ ਯਾਨੀ ਹੁਣ ਪੰਜਾਬ ਕਹਿੰਦੇ ਸੀ ਨਾ ਕਿ ਇੱਥੇ ਕੁਝ ਨਹੀਂ, ਪੰਜਾਬ ਦੇ ਵਿੱਚ ਕੁਝ ਨਹੀਂ, ਇਹ ਬਾਹਰ ਬਾਹਰ ਜਿਹੜੀਆਂ ਲੋਕ ਨੇ ਜਿਹੜੇ ਨੇ ਉਹ ਲੱਗੇ ਨੇ। ਇਹ ਉਹਨਾਂ ਵਾਸਤੇ ਵੀ ਖਬਰ ਹੈਗੀ ਆ ਕਿ ਜਨਾਬ ਇਹ ਦੇਖ ਲਓ ਪੰਜਾਬ 'ਚ ਕੀ ਹੋ ਰਿਹਾ, ਇਹਦਾ ਅਸਰ ਕੀ ਹੋ ਰਿਹਾ, ਇਹਦਾ ਇੰਪੈਕਟ ਕੀ ਹੋ ਰਿਹਾ। ਇਹ ਇਹਦਾ ਇੰਪੈਕਟ ਆ ਰਿਹਾ ਥੱਲੇ ਪੰਜਾਬ ਦੇ ਉੱਤੇ। ਤੇ ਲੈਂਡ ਪੂਲਿੰਗ ਵਾਲੀ ਸਕੀਮ ਜਿਹੜੀ ਬੰਦ ਹੋਣਾ, ਇਹ ਇਹਦੀ ਇਹਦੀ ਯਾਨੀ ਕਿ ਤੁਹਾਨੂੰ ਇਹਦੀ ਨਿਸ਼ਾਨੀ ਲੈ ਕਿ ਕਿਸ ਤਰ੍ਹਾਂ ਜਿਹੜਾ ਜਦੋਂ ਤੁਸੀਂ ਮਿਹਨਤ ਕਰਦੇ ਹੋ, ਲੜਾਈ ਲੜਦੇ ਹੋ ਆਪਣੇ ਹੱਕਾਂ ਦੀ, ਜਿੱਦੋਜਹਿਦ ਕਰਦੇ ਹੋ, ਉਹ ਲਾਜ਼ਮੀ ਪੇ ਆਫ ਕਰਦੀ ਹੈ। ਤੇ ਭਗਵੰਤ ਮਾਨ, ਮੈਂ ਇੱਥੇ ਪੁੱਛਿਆ, ਮੈਂ ਇੱਕ ਦੋਸਤ ਨੂੰ ਪੁੱਛਿਆ, ਝਾੜੂ ਪਾਰਟੀ ਦਾ ਹੀ ਬੰਦਾ ਹੈ, ਆਮ ਆਦਮੀ ਪਾਰਟੀ ਦਾ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜੀ ਇਹ ਕੀ ਬਣਿਆ, ਇਹ ਇਕੱਤੀ ਤਰੀਕ ਤੇ ਹਜੇ ਆਣੀ ਸੀ, ਗੁਰਪਤਵੰਤ ਸਿੰਘ ਉਹਨਾਂ ਨੇ ਬੇਅੰਤੇ ਦਾ ਹਸ਼ਰ ਹੀ ਦੱਸਿਆ ਸੀ ਤੇ ਗੁਰਪਤਵੰਤ ਸਿੰਘ ਜਿਹੜਾ ਆਪਣਾ ਭਗਵੰਤ ਮਾਨ ਜਿਹੜੇ ਉਹ ਭੱਜ ਗਏ ਨੇ ਜਨਾਬ ਆਪਣੀ ਧੋਤੀ ਛੱਡ ਕੇ ਇੱਥੇ। ਉਹਨਾਂ ਨੇ ਕਿਹਾ ਜੀ ਕੀ ਕਰੀਏ, ਦਿੱਲੀ ਤੋਂ ਲੈ ਕੇ ਤੇ ਜਨਾਬ ਪੰਜਾਬ ਤੱਕ ਹਰ ਬੰਦਾ ਹੀ ਹੰਬਿਆ ਪਿਆ। ਉਹ ਕਹਿੰਦਾ ਕੇਜਰੀਵਾਲ ਨੂੰ ਵੀ ਉੱਤੇ ਸੁਨੇਹਾ ਚਲਾ ਗਿਆ ਸੀ, ਕੇਜਰੀਵਾਲ ਨੂੰ ਵੀ ਸੁਨੇਹਾ ਚਲਾ ਗਿਆ ਸੀ ਕਿ ਜਿਹੜੇ ਸਿੰਘ ਵੀਰ ਨੇ ਉਹ ਭੂਤਰੇ ਹੋਏ ਨੇ ਇੱਥੇ, ਇਹ ਕੰਮ ਮਾੜਾ ਹੈ, ਇਹ ਕੰਮ ਠੀਕ ਨਹੀਂ ਹੈਗਾ। ਉਹ ਕਹਿੰਦੇ ਜੀ ਕੇਜਰੀਵਾਲ ਵੀ ਬਹਿ ਗਿਆ, ਸਿਸੋਡੀਆ ਵੀ ਬਹਿ ਗਿਆ ਤੇ ਭਗਵੰਤ ਮਾਨ ਨੂੰ ਵੀ ਜਨਾਬ ਉਹਨਾਂ ਨੇ ਕਿਹਾ ਚੁੱਪ ਕਰਕੇ ਬਹਿ ਜਾ, ਆਪਣੀ ਸਰਕਾਰ ਕਰ, ਲੋਕਾਂ ਦੀ ਉੱਨਤੀ ਦਾ ਕੰਮ ਕਰ ਅਗਰ ਕਰਨਾ ਤੇ। ਦੂਸਰਾ ਇੱਕ ਹੋਰ ਜਿਹੜੀ ਆਪਣੀ ਜਿਹੜੀ ਪਰੇਸ਼ਾਨੀ ਦੀ ਖਬਰ ਹੈ, ਉਹ ਤੁਹਾਨੂੰ ਮੈਂ ਦੱਸਿਆ ਸੀ ਕਿ ਜਿਹੜੇ ਆਪਣਾ ਇੱਥੇ ਵਾਲ ਚਾਕਿੰਗ ਕਰਨ ਤੇ ਨਾਅਰੇ ਲਿਖਣ ਦੇ ਉੱਤੇ ਇੱਕ ਨੌਜਵਾਨ ਨੂੰ ਜਿਹੜਾ ਸੀ ਉਹ ਸ਼ਹੀਦ ਕੀਤਾ ਗਿਆ।
ਇਸੇ ਤਰ੍ਹਾਂ ਦੇ ਹੋਰ ਪੰਜ ਛੇ ਸੌ ਨੌਜਵਾਨ ਜਿਹੜੇ ਨੇ, ਇਹ ਭਗਵੰਤ ਮਾਨ ਦੀ ਸਰਕਾਰ ਦੇ ਰਾਹੀਂ ਜਿਹੜੇ ਨੇ ਉਹ ਡੱਕੇ ਗਏ ਨੇ। ਸੈਂਟਰ ਕੰਮ ਕਰਦਾ, ਏਜੰਸੀਆਂ ਰਾਅ ਜਿਹੜੀ ਏ ਉਹ ਇਹਨਾਂ ਨੌਜਵਾਨਾਂ ਨੂੰ ਡੱਕਦੀ ਪਈ ਏ ਇੱਥੇ, ਉਹਨਾਂ ਨੂੰ ਡਿਟੈਂਸ਼ਨ ਸੈਂਟਰਾਂ 'ਚ ਲੈ ਜਾਂਦੀ ਏ, ਬਗੈਰ ਮੁਕੱਦਮਿਆਂ ਤੋਂ, ਬਗੈਰ ਕਿਸੇ ਤੋਂ ਜਾ ਕੇ ਉਹਨਾਂ ਨੂੰ ਫੜ ਕੇ ਰੱਖ ਲੈਂਦੀ ਏ, ਗਾਇਬ ਕਰ ਦਿੰਦੀ ਏ, ਉਸ ਤੋਂ ਬਾਅਦ ਪੁਲਿਸ ਮੁਕਾਬਲਿਆਂ 'ਚ ਮਰਵਾ ਦਿੰਦੀ ਏ। ਇਹ ਮੰਦਭਾਗਾ ਕੰਮ ਏ। ਮੈਂ ਭਗਵੰਤ ਮਾਨ ਨੂੰ ਚੇਤਾਵਨੀ ਦਿੰਦਾ ਕਿ ਤੂੰ ਅਗਰ ਇਹਦੇ ਵਿੱਚ ਸ਼ਾਮਲ ਨਹੀਂ ਤੇ ਫਿਰ ਆਵਾਜ਼ ਚੁੱਕ, ਅਗਰ ਤੂੰ ਸ਼ਾਮਲ ਹੈ ਤੇ ਫਿਰ ਤੇਰਾ ਜਿਹੜਾ ਨਾ ਉਹ ਤੇਰਾ ਵੀ ਮੁਹਾਸਬਾ, ਤੇਰਾ ਵੀ ਘਿਰਾਓ ਜਿਹੜਾ ਨਾ ਉਹ ਹੋਣਾ ਹੈ। ਇਹ ਪੁੱਤ ਸੂਰਮੇ ਨੇ, ਇਹ ਕੀ ਕਰਦੇ ਨੇ? ਕਿਸੇ ਦੇ ਕਿਸੇ ਮਾਵਾਂ ਦੇ ਪੁੱਤਰ ਨੇ, ਕਿਉਂ ਲੋਕਾਂ ਦੇ ਘਰ ਪੁੱਟਣ ਡਿਆ? ਕਿਉਂ ਲੋਕਾਂ ਦੇ ਘਰ ਘਰ ਖਰਾਬ ਕਰਦਾ? ਕਿਉਂ ਲੋਕਾਂ ਦੀਆਂ ਹਾਵਾਂ ਲੈਂਦਾ? ਇਹ ਨੌਜਵਾਨ ਜਿਹੜੇ ਨੇ ਪੰਜਾਬ ਦੇ, ਇਹਨਾਂ ਨੂੰ ਪਹਿਲੇ ਤੁਸੀਂ ਚਿੱਟੇ ਤੇ ਲਾਇਆ, ਉਸ ਤੋਂ ਬਾਅਦ ਜਿਹੜਾ ਬੰਦਾ ਥੋੜਾ ਜਿਹਾ ਹੋਸ਼ ਫੜਦਾ, ਸਿੱਧੂ ਮੂਸੇਵਾਲੇ ਨੂੰ ਤੁਸੀਂ ਮਰਵਾ ਦਿੱਤਾ ਹੈ। ਇਹ ਤੇ ਬਿਸ਼ਨੋਈ ਗੈਂਗ ਦੇ ਨਾਲ ਜੁੜੀ ਹੋਈ ਮੇਰੇ ਕੋਲ ਇੱਕ ਹੋਰ ਖਬਰ ਹੈ, ਪਹਿਲੇ ਮੈਂ ਉਹ ਦੱਸਦਾ, ਉਸ ਤੋਂ ਬਾਅਦ ਮੈਂ ਤੁਹਾਨੂੰ ਥੋੜੀਆਂ ਅੱਗੇ ਗੱਲਾਂ ਬਤਾਵਾਂਗਾ। ਇਹ ਜਨਾਬ ਇਹ ਜਿਹੜਾ ਬਿਸ਼ਨੋਈ ਗੈਂਗ, ਕੈਨੇਡਾ ਦੇ ਜਿਹੜੇ ਸ਼ੈਡੋ ਮਿਨਿਸਟਰ ਹੈਗੇ ਨੇ ਫਰੈਂਕ ਕੀਟੋ ਕੈਪਟੋ, ਉਹਨਾਂ ਨੇ ਜਨਾਬ ਆਪਣਾ ਖਤ ਲਿਖਿਆ ਸਰਕਾਰ ਨੂੰ ਆਪਣੀ ਨੂੰ ਕਿ ਜਿਹੜਾ ਬਿਸ਼ਨੋਈ ਗੈਂਗ ਹੈ ਇਹਨੂੰ ਕੈਨੇਡਾ ਦੇ ਕਾਨੂੰਨ ਦੇ ਤਹਿਤ ਜਿਹੜਾ ਇੱਕ ਦਹਿਸ਼ਤਗਰਦ ਕਰਾਰ ਦਿੱਤਾ ਜਾਏ, ਕਿਉਂਕਿ ਬਿਸ਼ਨੋਈ ਗੈਂਗ ਜਿਹੜਾ ਉਹ ਰਾਅ ਜਿਹੜਾ ਰਾਅ ਇਹਦੇ ਬਿਸ਼ਨੋਈ ਗੈਂਗ ਦੇ ਕਰਿੰਦਿਆਂ ਨੂੰ ਰਿਕਰੂਟ ਕਰਕੇ ਉਹਦੇ ਰਾਹੀਂ ਆਪਣਾ ਜਿਹੜਾ ਨਾ ਮੰਦਭਾਗੇ ਕੰਮ ਕਰਾਂਦਾ, ਦਹਿਸ਼ਤਗਰਦ ਕਰਾਂਦਾ, ਸਿੱਖਾਂ ਦੇ ਉੱਤੇ ਹਮਲੇ ਕਰਾਂਦਾ, khalistan ਦੇ ਲੋਕਾਂ ਦੇ ਉੱਤੇ, ਔਰ ਫਿਰ ਉਹ ਜਨਾਬ ਇਸ ਤਰ੍ਹਾਂ ਜਿਹੜਾ ਨਾ ਉਹ ਪਾ ਦਿੰਦਾ ਖਾਲਿਸਤਾਨੀਆਂ ਦੇ ਉੱਤੇ। ਇਹ ਸਾਰੀ ਪਲੈਨਿੰਗ ਜਿਹੜੀ ਰਾਅ ਦੀ ਹੋਈ ਹੋਈ ਹੈ। ਇਹਦੇ ਤੇ ਪਹਿਲੇ ਵੀ ਜਿਹੜਾ ਪਹਿਲੇ ਵੀ ਜੀ ਸੱਤ ਦੇ ਵਿੱਚ ਵੀ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਹਿੰਦੁਸਤਾਨ ਦਾ, ਉਹਦੇ ਤੇ ਦੋ ਪੰਨਿਆਂ ਦੀ ਪੂਰੀ ਸਟੇਟਮੈਂਟ ਇੱਕ ਆਈ ਸੀ ਕਿ ਕਿੱਥੇ ਕਿੱਥੇ ਕਰਾ ਰਿਹਾ। ਫਿਰ ਯੂਰਪੀ ਯੂਨੀਅਨ ਦੀ ਪਾਰਲੀਮੈਂਟ ਦੀ ਰਿਪੋਰਟ ਤੁਹਾਨੂੰ ਮੈਂ ਪੜ੍ਹ ਕੇ ਸੁਣਾਈ ਸੀ, ਉਹਦੇ ਵਿੱਚ ਵੀ ਹਿੰਦੁਸਤਾਨ ਦੀ ਜਿਹੜੀ ਆਪਣੇ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜਾ ਜ਼ਿਕਰ ਹੈਗਾ, ਉਹਨਾਂ ਨੇ ਵੀ ਡਾਕੂਮੈਂਟ ਕੀਤਾ। ਭਾਈ ਨਿੱਜਰ, ਭਾਈ ਸ਼ਹੀਦ ਨਿੱਜਰ ਉਹਨਾਂ ਦੀ ਜਿਹੜੀ ਆਪਣਾ ਲੈ ਕੇ ਸ਼ਹਾਦਤ ਤੋਂ ਲੈ ਕੇ ਬਾਕੀ ਤਮਾਮ ਇਨਸੀਡੈਂਟ ਜਿਹੜੇ ਨੇ, ਜਿਹੜੇ ਰਾਅ ਨੇ ਕਰਵਾਏ ਨੇ, ਉਹ ਸਾਰੇ ਡਾਕੂਮੈਂਟ ਕੀਤੇ ਨੇ। ਇਹ ਹੁਣ ਜਿਹੜਾ ਕੈਨੇਡਾ ਦੇ ਵਿੱਚ ਜਿਹੜਾ ਐਮਪੀ ਵੀ ਆਵਾਜ਼ ਚੁੱਕ ਰਹੇ ਨੇ ਕਿ ਬਿਸ਼ਨੋਈ ਗੈਂਗ ਨੂੰ ਜਿਹੜਾ ਨਾ ਉਹ ਟੈਰਰਿਸਟ ਡਿਕਲੇਅਰ ਕੀਤਾ ਜਾਏ, ਕਿਉਂਕਿ ਤੁਹਾਨੂੰ ਪਤਾ ਹੈ ਜਦੋਂ ਤੁਸੀਂ ਆਵਾਜ਼ਾਂ ਚੁੱਕਦੇ ਹੋ ਤੇ ਦਹਿਸ਼ਤਗਰਦ ਜਿਹੜੇ ਨੇ ਉਹ ਡਿਕਲੇਅਰ ਕਰ ਸਕਦੇ ਨੇ। ਕੈਨੇਡਾ ਦੇ ਕਾਨੂੰਨ ਦੇ ਤਹਿਤ ਅਗਰ ਬਿਸ਼ਨੋਈ ਗੈਂਗ ਡਿਕਲੇਅਰ ਹੋ ਜਾਂਦਾ ਤੇ ਫਿਰ ਰਾਅ ਵਾਸਤੇ ਉੱਥੇ ਆਪਣੀ ਪ੍ਰੋਕਸੀਆਂ ਚਲਾਉਣਾ ਜ਼ਰਾ ਮੁਸ਼ਕਲ ਹੋ ਜਾਏਗਾ। ਤੇ ਉਸ ਤੋਂ ਬਾਅਦ ਇੱਕ ਹੋਰ ਖਬਰ ਤੁਸੀਂ ਲੈ ਲਓ ਸੁੱਖੀ ਚਹਿਲ ਦੀ। ਤੁਹਾਨੂੰ ਪਤਾ ਸੁੱਖੀ ਚਹਿਲ ਨੂੰ ਜਿਹੜਾ ਆਪਣਾ ਜਦੋਂ ਅੱਛਾ ਇਹ ਜਿਹੜੇ ਏਜੰਟ ਨੇ ਜਿਹੜੇ ਏਜੰਟ ਨੇ ਰਾਅ ਦੇ, ਮੈਂ ਉਹਨਾਂ ਵਾਸਤੇ ਉਹਨਾਂ ਉਹਨਾਂ ਨਾਲ ਵੀ ਮੁਖਾਤਬ ਹੋਣਾ ਚਾਹੁੰਦਾ। ਰਾਅ ਜਿਹੜੀ ਹੈ ਆਪਣੇ ਏਜੰਟਾਂ ਨੂੰ ਯੂਜ਼ ਕਰਦੀ ਹੈ, ਹਾਇਰ ਕਰਦੀ ਹੈ, ਪੈਸੇ ਖਰਚਦੀ ਹੈ, ਪੈਸੇ ਦਿੰਦੀ, ਜਦੋਂ ਮਕਸਦ ਪੂਰਾ ਹੋ ਜਾਂਦਾ ਫਿਰ ਉਹਨੂੰ ਐਲੀਮੀਨੇਟ ਕਰਾ ਦਿੰਦੀ, ਜਿਵੇਂ ਸੁੱਖੀ ਚਾਹਲ ਨੂੰ ਕਰਵਾਇਆ ਅਮਰੀਕਾ ਦੇ ਵਿੱਚ। ਆਪਣੇ ਯਾਰ ਰਾਅ ਦੇ ਏਜੰਟ ਨੂੰ ਵੀ ਮਿਲਣ ਗਿਆ ਸੀ, ਉੱਥੇ ਹੀ ਉਹਨੂੰ ਜਨਾਬ ਪੱਤਾ ਉਹਦਾ ਸਾਫ਼ ਕਰ ਦਿੱਤਾ। ਅੱਛਾ, ਸੁੱਖੀ ਚਹਿਲ ਦੇ ਐਲੀਮੀਨੇਟ ਹੋਣ ਤੋਂ ਬਾਅਦ ਜਿਹੜੇ ਏਜੰਟ ਨੇ ਉਹ ਸਾਰੇ ਜਿਹੜੇ ਨੇ ਬੜੇ ਖੁੱਡਾਂ 'ਚ ਵੜੇ ਹੋਏ ਨੇ।
ਉਹ ਜਨਾਬ ਬੜੇ ਪਰੇਸ਼ਾਨ ਨੇ ਕਿ ਸਾਡੀ ਵਾਰੀ ਪਤਾ ਨਹੀਂ ਰਾਅ ਨੇ ਕਦੋਂ ਲਿਆ ਦੇਣੀ ਹੈ। ਇਹ ਵੈਭਵ ਸਿੰਘ ਇੱਕ ਹੈ, ਇਹ ਵੀ ਇਹ ਵੀ ਇਹ ਵੀ ਪ੍ਰੋਕਸੀ ਹੈਗੀ ਹੈ, ਇਹ ਵੀ ਰਾਅ ਦੀ ਇੱਕ ਪ੍ਰੋਕਸੀ ਹੈਗੀ ਹੈ। ਇਹ ਸਾਨੂੰ ਪਤਾ, ਇਹ ਮੇਜਰ ਗੌਰਵ ਆਰੀਆ ਦੇ ਨਾਲ ਰਲ ਕੇ ਇਹ ਚਲਾਉਂਦਾ ਹੁੰਦਾ ਸੀ ਡਿਫੈਂਸਿਵ ਆਫੈਂਸ। ਫਿਰ ਦੋਵਾਂ ਦੀ ਲੜਾਈ ਹੋ ਗਈ, ਗੌਰਵ ਆਰੀਆ ਦੀ ਤੇ ਇਹਦੀ ਲੜਾਈ ਹੋ ਗਈ, ਇਹ ਫਿਰ ਇਕੱਲਾ ਹੋ ਗਿਆ। ਰਾਅ ਨੇ ਇੱਥੇ ਹੱਥ ਰੱਖ ਲਿਆ ਜ਼ਿਆਦਾ। ਇਹਨੇ ਵੀ ਇੱਕ ਟਵੀਟ ਕੀਤਾ ਹੋਇਆ ਕਿ ਜਨਾਬ ਰਾਅ ਦੇ ਜਿਹੜੇ ਏਜੰਟ ਨੇ ਉਹ ਸਾਵਧਾਨ ਹੋ ਜਾਣ ਕਿ ਜਨਾਬ ਹੁਣ ਰਾਅ ਜਿਹੜਾ ਆਪਣੇ ਅਸਾਸਿਆਂ ਨੂੰ ਸਿਰ ਤੋਂ ਭਾਰ ਲਾਹਣ ਟੁਰ ਪਿਆ ਹੋਇਆ, ਸੁੱਖੀ ਚਹਿਲ ਨੂੰ ਲਾਤਾ, ਬਾਕੀ ਲੋਕ ਵੀ ਜਿਹੜੇ ਨੇ ਉਹ ਵੀ ਜਰਾ ਧਿਆਨ ਕਰਨ, ਜਿਹੜੇ ਏਜੰਟ ਬਣਦੇ ਨੇ ਉਹ ਵੀ ਜਰਾ ਧਿਆਨ ਕਰਨ ਕਿ ਇਹ ਜਿਹੜੇ ਤੁਹਾਡੇ ਜਿਹੜੇ ਇਹ ਤੁਹਾਨੂੰ ਜਨਾਬ ਆਪਣਾ ਇਹ ਪਿੱਛੇ ਵੀ ਕਰ ਸਕਦੇ ਨੇ। ਹੋਰ ਜਨਾਬ ਇੱਕ ਹੋਰ ਖਬਰ ਜਿਹੜੀ ਬੜੀ ਅੱਗ ਲੱਗੀ ਹਿੰਦੁਸਤਾਨ ਵਿੱਚ, ਮੈਂ ਤੁਹਾਨੂੰ ਉਹ ਵੀ ਦੱਸ ਦਿਆਂ। ਚੈਰਿਟੀ ਕਮਿਸ਼ਨ ਜਿਹੜਾ ਯੂਕੇ ਦਾ ਸੀ, ਉਹਨੇ ਤੁਹਾਨੂੰ ਪਤਾ ਸੀ ਜਿਹੜਾ ਆਪਣਾ ਗੁਰਦੁਆਰੇ ਦੇ ਉੱਤੇ khalistan ਲਿਖਣ ਨੂੰ ਲੀਗਲ ਕਰਾਰ ਦੇ ਦਿੱਤਾ ਯੂਕੇ ਵਿੱਚ। ਉਹਦੀ ਬੜੀ ਅੱਗ ਲੱਗੀ ਹੋਈ ਹੈ ਹਿੰਦੁਸਤਾਨ ਵਿੱਚ। ਹਿੰਦੁਸਤਾਨ ਦੀਆਂ ਜਿਹੜੇ ਰਾਅ ਹੈ ਉਹ ਆਪਣੀ ਡਿਫੀਟ ਤੋਂ ਬਾਅਦ, ਸ਼ਿਕਸਤ ਤੋਂ ਬਾਅਦ ਸਰਕਾਰ ਇੱਥੇ ਖਬਰਾਂ ਛਪਾ ਰਿਹਾ, ਆਉਲ ਫੌਲ ਬਕ ਰਿਹਾ ਸਿੰਘਾਂ ਦੇ ਖਿਲਾਫ, khalistan ਦੇ ਖਿਲਾਫ। ਇਹ ਦੇਖੋ, ਇਹ ਜਨਾਬ ਉਹ ਕਹਿੰਦਾ ਜਨਾਬ ਜੀ ਕਿ ਜਿਹੜਾ ਨਾ ਇਹ ਬਹੁਤ ਬ- ਯਾਨੀ ਕਿ ਵੱਡਾ ਕੰਮ, ਖਰਾਬ ਕੰਮ ਹੋਇਆ, ਇਹ ਨਹੀਂ ਹੋਣਾ ਚਾਹੀਦਾ। ਉਹ ਭਾਈ ਕਿਉਂ ਨਹੀਂ ਹੋਣਾ ਚਾਹੀਦਾ? ਤੁਸੀਂ ਪੂਰੀ ਦੁਨੀਆ ਵਿੱਚ ਰਿਪਰੈਸ਼ਨ ਕਰਾਓ, ਤੁਸੀਂ ਬਾਹਰ ਨਿਕਲ ਕੇ ਆਪਣੀਆਂ ਮੁਲਕ ਦੇ ਵਿੱਚੋਂ ਲੋਕਾਂ ਨੂੰ ਮਰਵਾਓ ਹੈ ਤੇ ਉਹਦੇ ਉਹਦੇ ਖਿਲਾਫ ਕੋਈ ਆਵਾਜ਼ ਵੀ ਨਾ ਚੁੱਕੇ, ਔਰ ਫਿਰ ਤੁਸੀਂ ਲੋਕਾਂ ਤੇ ਇਲਜ਼ਾਮ ਲਾਓ ਜੀ ਕਿ ਇਹ ਜਿਹੜੀ ਨਾ ਇਹ ਫੰਡਿੰਗ ਜਿਹੜੀ ਨਾ ਇਹ ਇਲੀਗਲ ਹੁੰਦੀ ਹੈ। ਛੇ ਸਾਲ ਲਾਏ ਚੈਰਿਟੀ ਕਮਿਸ਼ਨ ਨੇ ਤੇ ਫੰਡਿੰਗ ਨਿਕਲੀ ਲੀਗਲ ਸਾਰੀ, ਤੇ ਜਨਾਬ ਫਿਰ ਫਤਿਹ ਦਾ ਐਲਾਨ ਹੋਇਆ। ਮੈਂ ਤੁਹਾਨੂੰ ਪਹਿਲੇ ਦੱਸ ਚੁੱਕਿਆ ਕਿ ਯੂਕੇ ਦੀ ਚੈਰਿਟੀ ਕਮਿਸ਼ਨ ਨੇ ਕਿਸ ਤਰ੍ਹਾਂ ਜਿਹੜਾ ਫਤਿਹ ਦਾ ਐਲਾਨ ਕੀਤਾ, ਸਿੰਘਾਂ ਦੀ, ਸਿੱਖਾਂ ਦੀ ਫਤਿਹ। ਅੱਜ ਸਾਰੀਆਂ ਅੱਜ ਵਾਹਿਗੁਰੂ ਜੀ ਦੀ ਫਤਿਹ ਦੀ ਗੱਲ ਹੀ ਚੱਲ ਰਹੀ ਹੈ ਹਰ ਤਰਫ, ਹਰ ਤਰਫ ਵਾਹਿਗੁਰੂ ਜੀ ਦੀ ਫਤਿਹ ਦੀ ਗੱਲ ਹੀ ਚੱਲ ਰਹੀ ਹੈ। ਤਮਾਮ ਤਰ੍ਹਾਂ ਤੋਂ ਨਾਲ ਜਨਾਬ ਲੈ ਕੇ ਭਗਵੰਤ ਮਾਨ ਹੋਏ, ਠੀਕ ਹੈ, ਸੁੱਖੀ ਚਹਿਲ ਦੇ ਰਾਅ ਦੇ ਏਜੰਟ ਹੋਣ ਜਾਂ ਚੈਰਿਟੀ ਕਮਿਸ਼ਨ ਵਾਲਾ ਕੰਮ ਹੋਵੇ, ਹਰ ਤਰਫ ਜਿਹੜਾ ਉਹ ਸਿੱਖਾਂ ਦੀ ਫਤਿਹ ਦੀ ਗੱਲ ਹੀ ਚੱਲ ਰਹੀ ਹੈ। ਅੱਜ ਦਾ ਵੀਲੌਗ, ਅੱਜ ਦੀ ਗੱਲਬਾਤ ਜਿਹੜੀ ਸਿੱਖਾਂ ਦੀ ਫਤਿਹ ਦੀ ਹੈ, ਲਿਹਾਜ਼ਾ ਗੌਰ ਨਾਲ ਸੁਣੋ, ਇਸ ਵੀਡੀਓ ਨੂੰ ਸ਼ੇਅਰ ਕਰੋ ਅੱਗੇ ਤਾਂ ਕਿ ਪਤਾ ਲੱਗੇ ਜਿਹੜੇ ਬਾਕੀ ਸਾਡੇ ਸਿੰਘ ਭਰਾ ਜਿਹੜੇ ਜਿੱਦੋਜਹਿਦ ਕਰ ਰਹੇ ਨੇ, ਉਹਨੂੰ ਪਤਾ ਲੱਗੇ ਕਿ ਜਿੱਦੋਜਹਿਦ ਜਿਹੜੀ ਉਹ ਫਲ ਲਿਆ ਰਹੀ ਹੈ, ਰੰਗ ਲੱਗ ਰਹੇ ਨੇ, ਧੱਕ ਪੈ ਰਹੀ ਏ। ਗੁਰਪਤਵੰਤ ਸਿੰਘ ਪੰਨੂ ਹੁਰੀ ਜਿਹੜੀ ਬੈਠ ਕੇ ਯੋਜਨਾ ਬਣਾ ਕੇ ਤੁਹਾਨੂੰ ਦਿੱਤੀ ਹੈ, ਜਿਹੜੀ ਜਨਾਬ ਉੱਥੇ ਹੁਣ ਰੈਫਰੈਂਡਮ ਜਿਹੜਾ ਸਤਾਰਾਂ ਤਰੀਕ ਨੂੰ ਹੋ ਰਿਹਾ, ਉਹਨੇ ਹੋਰ ਤਕਲੀਫ ਦੇਣੀ ਹਿੰਦੁਸਤਾਨ ਨੂੰ। ਰੈਫਰੈਂਡਮ ਦੀ ਮਾਰ ਵਗ ਰਹੀ ਹੈ, ਰੈਫਰੈਂਡਮ ਦੀ ਤਕਲੀਫਾਂ ਹਿੰਦੁਸਤਾਨ ਨੂੰ ਹੋ ਰਹੀਆਂ। ਰਾਅ ਨੂੰ ਸਮਝ ਨਹੀਂ ਆ ਰਹੀ ਕਿ ਕੀ ਕਰੀਏ, ਸਿੰਘ ਫੜੇ ਨਹੀਂ ਜਾ ਰਹੇ, ਇਹ ਸਿੱਖ ਫੜੇ ਨਹੀਂ ਜਾ ਰਹੇ, ਇਹਨਾਂ ਦਾ ਕੀ ਕਰੀਏ। ਲਿਹਾਜ਼ਾ ਤੁਸੀਂ ਸਾਵਧਾਨ ਵੀ ਰਹਿਣਾ। ਜਿਹੜੇ ਆ ਰੈਲੀਆਂ ਕੱਢ ਰਹੇ ਨੇ, ਜਿਹੜੀ ਆਪਣਾ ਸਿੰਘ ਜਿਹੜੇ ਨੇ ਇਹ ਝੰਡੇ ਚੁੱਕ ਕੇ khalistan ਦੇ ਜਨਾਬ ਆਪਣਾ ਮੋਬਿਲਾਈਜੇਸ਼ਨ ਕੈਂਪੇਨ ਕਰ ਰਹੇ ਨੇ, ਤੁਸੀਂ ਵੀ ਜ਼ਰਾ ਧਿਆਨ ਕਰਨਾ, ਜ਼ਰਾ ਸਾਵਧਾਨ ਰਹਿਣਾ, ਆਪਣੇ ਆਸੇ-ਪਾਸੇ ਦੇਖਣਾ। ਉਹ ਕੈਨੇਡਾ ਵਾਲਾ ਵਾਕਿਆ ਤੁਹਾਨੂੰ ਯਾਦ ਹੈ? ਉੱਥੇ ਇਹਨਾਂ ਨੇ ਰਾਅ ਨੇ ਆਪਣਾ ਇੱਕ ਬੰਦਾ ਵਾੜ ਕੇ, ਜਿਹੜਾ ਹਿੰਦੂ ਵਾੜ ਕੇ, ਪਗੜੀ ਬਣਾ ਕੇ ਸਿੱਖਾਂ ਵਾਲੀ, ਆਪਣੇ ਜਿਹੜਾ ਸੀ ਅਟਾਇਰ ਉਹਦਾ ਪਵਾ ਕੇ, ਉਹਦੇ ਕੱਪੜੇ ਪਵਾ ਕੇ, ਆਪਣੇ ਪਗੜੀ ਬਣਾ ਕੇ ਤੇ ਰੈਲੀ 'ਚ ਵਾੜ ਕੇ ਤੇ ਆਂਡੇ ਜਿਹੜੇ ਸੀ ਉਹ ਸੁਟਵਾਉਂਦਾ ਸੀ ਤੇ ਨਾਅਰੇ ਮਾਰਦਾ ਸੀ। ਧਿਆਨ ਇਸ ਤਰ੍ਹਾਂ ਦੇ ਲੋਕਾਂ ਕੋਲੋਂ ਵੀ ਤੁਸੀਂ ਧਿਆਨ ਰੱਖਣਾ, ਕਿਉਂਕਿ ਜਿੱਦੋ ਜਹਿਦ ਜਿਹੜੀ ਕਾਮਯਾਬ ਹੁੰਦੀ ਹੈ ਤੇ ਫਿਰ ਤਕਲੀਫਾਂ ਹੁੰਦੀਆਂ। ਇਹਦੇ ਨਾਲ ਹੀ ਜਨਾਬ ਇੱਕ ਹੋਰ ਜੁੜੀ ਖਬਰ ਦੇਖ ਲਓ। ਮੈਂ ਤੁਹਾਨੂੰ ਦੱਸਿਆ ਸੀ ਕਿ ਯੂਕੇ 'ਚ ਜਿਹੜੇ ਨੇ ਆਪਣਾ ਉਹ ਮੋਬਿਲਾਈਜੇਸ਼ਨ ਕੈਂਪੇਨ ਚੱਲ ਰਹੀ, ਯੂਕੇ 'ਚ ਲੋਕ ਵੋਟਾਂ ਪਾਉਣ ਚੋਣਾਂ ਤੇ ਜਾ ਰਹੇ ਨੇ ਵਾਸ਼ਿੰਗਟਨ ਡੀਸੀ ਸਤਾਰਾਂ ਤਰੀਕ ਨੂੰ। ਨਿਊਜ਼ੀਲੈਂਡ ਦੇ ਸਿੰਘ ਵੀ ਉੱਠ ਗਏ ਨੇ। ਨਿਊਜ਼ੀਲੈਂਡ ਆਕਲੈਂਡ ਦੇ ਵਿੱਚ ਪੰਦਰਾਂ ਅਗਸਤ ਨੂੰ ਜਿਹੜਾ ਨਾ ਰੈਲੀ ਕੱਢੀ ਜਾ ਰਹੀ ਹੈ। ਤੁਹਾਨੂੰ ਪਤਾ ਹੈ ਪੰਨੂ ਹੋਰਾਂ ਨੇ ਜਿਹੜਾ ਐਲਾਨ ਕੀਤਾ ਕਿ ਪੰਦਰਾਂ ਅਗਸਤ ਜਿਹੜਾ ਉਹ ਸਿੱਖਾਂ ਵਾਸਤੇ ਹਿੰਦੁਸਤਾਨ ਦਾ ਯੌਮ ਆਜ਼ਾਦੀ ਨਹੀਂ ਬਲਕਿ ਇੱਕ ਕਾਲਾ ਦਿਨ ਹੈ, ਇੱਕ ਯੌਮ ਸਿਆਹ ਹੈ। ਇਹ ਕੋਈ ਸਿੱਖ ਜਿਹੜਾ ਇਹ ਯੌਮ ਆਜ਼ਾਦੀ ਹਿੰਦੁਸਤਾਨ ਦੀ ਨਹੀਂ ਮਨਾਏਗਾ। ਉਹਦੇ ਸਿਲਸਿਲੇ ਵਿੱਚ ਹੀ ਉਹਨਾਂ ਨੇ ਜਨਾਬ ਉਹਨਾਂ ਨੇ ਤੇ ਐਲਾਨ ਕੀਤਾ ਕਿ ਗਿਆਰਾਂ ਕਰੋੜ ਰੁਪਈਆ ਇਨਾਮ ਦਿਆਂਗਾ ਜਿਹੜਾ ਬੰਦਾ ਨਰਿੰਦਰ ਮੋਦੀ ਨੂੰ ਝੰਡਾ ਚੜ੍ਹਾਉਣ ਤੋਂ ਰੋਕੇ। ਗਿਆਰਾਂ ਕਰੋੜ ਦਾ ਇਨਾਮ ਰੱਖਿਆ ਹੋਇਆ ਹੈ ਕਿ ਜਿਹੜਾ ਝੰਡਾ ਜਿਹੜਾ ਤਿਰੰਗਾ ਲਹਿਰਾਉਣ ਤੋਂ ਰੋਕੇ ਨਰਿੰਦਰ ਮੋਦੀ ਨੂੰ, ਉਹਨਾਂ ਵਾਸਤੇ ਗਿਆਰਾਂ ਕਰੋੜ ਦਾ ਇਨਾਮ ਸਿੱਖ ਫਾਰ ਜਸਟਿਸ ਨੇ ਰੱਖਿਆ। ਪੰਦਰਾਂ ਅਗਸਤ ਨੂੰ ਆਕਲੈਂਡ ਦੇ ਵਿੱਚ ਆਕਲੈਂਡ ਦੇ ਵਿੱਚ ਜਨਾਬ ਇੱਕ ਰੈਲੀ ਕੱਢੀ ਜਾ ਰਹੀ ਹੈ। ਇਹਦਾ ਮਕਸਦ ਵੀ ਇਹ ਹੈ ਕਿ ਜਨਾਬ ਅਸੀਂ ਤੁਹਾਡੇ ਯੌਮ ਆਜ਼ਾਦੀ ਨੂੰ ਨਹੀਂ ਮੰਨਦੇ, ਸਤਾਰਾਂ ਅਗਸਤ ਦੀਆਂ ਵੋਟਾਂ ਪਾਓ ਜਾ ਕੇ। ਸਤਾਰਾਂ ਅਗਸਤ ਨੇੜੇ ਆ ਰਹੀ ਹੈ ਜਨਾਬ ਔਰ ਰੈਫਰੈਂਡਮ ਦਾ ਵੇਲਾ ਆ ਰਿਹਾ ਹੈ। ਹਰ ਮੇਰੇ ਸਿੱਖ ਭਰਾ ਨੇ, ਹਰ ਸਿੰਘ ਭਰਾ ਨੇ, ਹਰ khalistan ਪੱਖੀ ਸਿੱਖ ਜਿਹੜਾ ਉਹਨੂੰ ਨਿਯੋਤਾ ਹੈ। ਇਹ ਜਨਾਬ ਟੈਲੀਫੋਨ ਜਾਰੀ ਕਰ ਦਿੱਤੇ ਗਏ ਨੇ ਨੰਬਰ, ਅਗਰ ਕੋਈ ਮਸਲਾ ਹੈ, ਕੋਈ ਜਗ੍ਹਾ ਦਾ ਪਤਾ ਨਹੀਂ ਲੱਗਦਾ, ਫੋਨ ਕਰੋ, ਸਿੱਧੇ ਆਓ, ਆ ਕੇ ਵੋਟਾਂ ਪਾਓ, ਆਪਣੀ ਜਦੋਜਹਿਦ ਨੂੰ ਮਜ਼ਬੂਤ ਕਰੋ, ਕਿਉਂਕਿ ਉਹ ਵੇਲਾ ਆਉਣ ਵਾਲਾ ਹੈ, ਉਹ ਵੇਲਾ ਆ ਗਿਆ ਨੇੜੇ ਨੇੜੇ ਵੇਲਾ ਆ ਗਿਆ, ਕਿਉਂਕਿ ਇੱਥੇ ਡਿਸਟਰਬੈਂਸ ਪੈਦਾ ਹੋਈ ਹੋਈ ਹੈ। ਪੰਜਾਬ ਦੇ ਵਿੱਚ ਜਿਹੜੇ ਨੇ ਬੀਜੇਪੀ ਦੇ ਨੇਤਾ ਤੋਂ ਲੈ ਕੇ ਕਾਂਗਰਸ ਦੇ ਨੇਤਾ ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਨੇਤਾ ਤੱਕ, ਐਮਪੀ ਤੱਕ ਜਿਹੜੇ ਨੇ ਉਹ ਪਰੇਸ਼ਾਨ ਨੇ ਕਿ ਜਨਾਬ ਸਿੰਘ ਜਿਹੜੇ ਧੰਕ ਧੱਕ ਪਾ ਰਹੇ ਨੇ, ਉਹਦੀ ਧਮਕ ਜਿਹੜੀ ਹੈ ਪੰਜਾਬ ਤੱਕ ਪਹੁੰਚ ਗਈ ਹੈ। ਮੈਂ ਤੁਹਾਨੂੰ ਸੂਚਨਾ ਤੋਂ, ਸਮਾਚਾਰਾਂ ਤੋਂ ਜਿਹੜਾ ਨਾ ਉਹ ਰੱਖਾਂਗਾ ਜਨਾਬ ਬਾਖਬਰ, ਮੇਰੇ ਨਾਲ ਤੁਸੀਂ ਜੁੜ ਕੇ ਰਹਿਣਾ। ਤੇ ਫਿਰ ਆਖਰ ਤੇ ਨਾਰਾ ਮਾਰਨੇ ਆ ਜਨਾਬ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੇਖੀਏ ਸਿੱਖਾਂ ਦੀ ਫਤਹ ਹੁੰਦੀ ਪਈ ਏ, khalistan ਦੀ ਫਤਹ ਹੁੰਦੀ ਪਈ ਏ, khalsaraj ਬਣ ਚੁੱਕੀ ਹੈ ਕਵਾਂਗੀ।
ਤੇ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ।
ਇੱਥੇ ਕਿਸ ਤਰ੍ਹਾਂ ਪੰਨੂ ਨੇ ਧਮਕੀ ਲਾਈ ਏ ਕਿ ਲੈਂਡ ਪੂਲਿੰਗ ਦੀ ਜਿਹੜੀ ਪਾਲਿਸੀ ਕੱਢੀ ਏ ਭਗਵੰਤ ਮਾਨ ਨੇ, ਉਹਨੂੰ ਵਾਪਸ ਲਿਆ ਜਾਏ ਇਕੱਤੀ ਅਗਸਤ ਤੋਂ ਪਹਿਲਾਂ ਪਹਿਲਾਂ। ਇਕੱਤੀ ਅਗਸਤ ਦਾ ਜਿਹੜਾ ਉਹਨੇ ਨਾ ਦਿੱਤੀ ਸੀ ਲਾਸਟ ਡੇਟ, ਠੀਕ ਹੈ। ਤੇ ਇੱਥੇ ਇਹ ਚੀਜ਼ ਹੋਈ ਏ ਕਿ ਇੱਥੇ ਭਗਵੰਤ ਮਾਨ ਨੇ ਵੀ ਇੱਥੇ ਹਥਿਆਰ ਸੁੱਟ ਦਿੱਤੇ ਨੇ। ਇੱਥੇ ਕੇਜਰੀਵਾਲ ਜਿਹੜਾ ਉਹਦੇ ਬਾਰੇ 'ਚ ਵੀ ਗੱਲਾਂ ਸਾਹਮਣੇ ਆਏ ਨੇ ਕਿ ਉਹਨੇ ਭਗਵੰਤ ਮਾਨ ਨੂੰ ਕਿਹਾ ਕਿ ਇਹ ਕੰਮ ਨਾ ਕਰ, ਤੇ ਐਸੇ ਕਰਕੇ ਜਿਹੜਾ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਇੱਕ ਪਾਲਿਸੀ ਸਕੀਮ ਜਿਹੜੀ ਸਟਾਰਟ ਕੀਤੀ ਸੀ, ਉਹਨੂੰ ਖਤਮ ਕਰ ਦਿੱਤਾ ਗਿਆ ਤੇ ਬਕਾਇਦਾ ਕੋਰਟ ਨੇ ਵੀ ਐਲਾਨ ਜਿਹੜਾ ਉਹ ਡਿਸੀਜਨ ਜਿਹੜਾ ਉਹ ਦੇ ਦਿੱਤਾ, ਠੀਕ ਹੈ। ਤੇ ਇੱਥੇ ਇਹਨਾਂ ਨੇ ਗੱਲ ਕੀਤੀ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਟਾਰਗੇਟ ਕਿਲਿੰਗ ਕੀਤੀ ਜਾਂਦੀ ਪਈ ਏ, ਉਹਨਾਂ ਨੂੰ ਪੁਲਿਸ ਮੁਕਾਬਲੇ ਦੇ ਵਿੱਚ ਮਰਵਾਇਆ ਜਾਂਦਾ ਪਿਆ ਤੇ ਇਹ ਚੀਜ਼ ਜਿਹੜੀ ਰੁਕਣੀ ਚਾਹੀਦੀ ਹੈ। ਪਹਿਲਾਂ ਪੰਜਾਬ ਨੂੰ ਨਸ਼ੇ ਦੀ ਲਤ ਲਾਈ ਤੇ ਹੁਣ ਜਿਹੜਾ ਉਹ ਉਸ ਉਹੀ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਝੂਠੇ ਮੁਕੱਦਮਿਆਂ ਵਿੱਚ ਫਿਰ ਟਾਰਗੇਟ ਕਿਲਿੰਗ ਕਰਕੇ ਮਰਵਾਇਆ ਜਾਂਦਾ ਪਿਆ। ਇਸ ਚੀਜ਼ ਨੂੰ ਵੀ ਰੋਕਣਾ ਹੋਏਗਾ ਤੇ ਇਸ ਚੀਜ਼ ਦੇ ਬਾਰੇ ਵਿੱਚ ਵੀ ਗੱਲ ਹੁੰਦੀ ਪਈ ਹੈ ਕਿ ਕਿਸੇ ਤੌਰ ਵੀ ਨੌਜਵਾਨਾਂ ਦੇ ਖਿਲਾਫ ਇਹੋ ਜਿਹਾ ਕੰਮ ਸਿੱਖ ਬਰਦਾਸ਼ਤ ਨਹੀਂ ਕਰਨਗੇ, ਸਿੱਖ ਸਰਦਾਰ ਬਰਦਾਸ਼ਤ ਨਹੀਂ ਕਰਨਗੇ। ਤੇ ਇੱਥੇ ਜੀ ਲਾਈਕ ਰਾਅ ਦੀ ਇਹਨਾਂ ਨੇ ਗੱਲ ਕੀਤੀ ਕਿ ਕਿਸ ਤਰ੍ਹਾਂ ਜਿਹੜੇ ਰਾਅ ਜਿਨ੍ਹਾਂ ਲੋਕਾਂ ਨੂੰ ਹਾਇਰ ਕਰਦੀ ਏ ਕੈਨੇਡਾ, ਅਮਰੀਕਾ ਦੇ ਵਿੱਚ ਸਿੱਖਾਂ ਦਾ ਖੂਨ ਕਰਾਉਣ ਵਾਸਤੇ, ਸਿੱਖਾਂ ਨੂੰ ਸ਼ਹੀਦ ਕਰਾਉਣ ਵਾਸਤੇ ਰਾਅ ਜਿਹੜੇ ਏਜੰਟਾਂ ਨੂੰ ਹਾਇਰ ਕਰਦੀ ਏ, ਫਿਰ ਉਹਨਾਂ ਨੂੰ ਬਾਅਦ 'ਚ ਫੜਵਾ ਦਿੰਦੀ ਏ ਤੇ ਉਹਨਾਂ ਨੂੰ ਲਾਈਕ ਸਾਈਡੇ ਲਾ ਦਿੰਦੀ ਏ ਕਿ ਹੁਣ ਤੁਸੀਂ ਅੱਲਾ ਦੇ ਹਵਾਲੇ, ਠੀਕ ਹੈ। ਤੇ ਇਹੋ ਜਿਹੀ ਚੀਜ਼ ਜਿਹੜੀ ਕੀਤੀ ਜਾਂਦੀ ਪਈ ਹੈ। ਤੇ ਇੱਥੇ ਜਿਹੜੇ ਜਿੰਨੇ ਵੀ ਏਜੰਟ ਨੇ, ਲਾਈਕ ਇੱਥੇ ਇਹਨਾਂ ਨੇ ਇੱਕ ਏਜੰਟ ਦੀ ਗੱਲ ਕੀਤੀ ਕਿ ਉਹਨੂੰ ਆਲਰੇਡੀ ਜਿਹੜਾ ਫੜ ਫੜ ਲਿਆ ਗਿਆ ਤੇ ਨਾਲ ਹੁਣ ਜਿਹੜੇ ਏਜੰਟ ਆਲਰੇਡੀ ਲੱਗੇ ਦੇ ਸਨ ਰਾਅ ਦੇ ਨਾਲ, ਉਹਨਾਂ ਨੂੰ ਪਰੇਸ਼ਾਨੀ ਲੱਗੀ ਦੀ ਹੈ ਕਿ ਸਾਡਾ ਵੀ ਕਿਤੇ ਜਿਹੜਾ ਨਾ ਕੰਮ ਨਾ ਮੁੱਕ ਜਾਏ ਤੇ ਸਾਨੂੰ ਵੀ ਕਿਤੇ ਪੁਲਿਸ ਨਾ ਫੜ ਲੇ, ਤੇ ਇਸ ਲਈ ਉਹ ਲੁਕੇ ਦੇ ਨੇ। ਤੇ ਇੱਥੇ ਇਹਨਾਂ ਨੇ ਸਪੈਸ਼ਲੀ ਜਿਹੜੀ ਗੱਲ ਕੀਤੀ ਹੈ, ਯੂਕੇ ਦੇ ਵਿੱਚ khalistan ਦੀ ਜਿਹੜੀ ਫਤਹ ਹੋਈ ਹੈ, khalsaraj ਦੀ ਜਿਹੜੀ ਫਤਹ ਹੋਈ ਹੈ ਕਿ ਜਿਹੜਾ ਗੁਰਦੁਆਰਾ ਹੈ ਉਹਦੇ ਤੇ khalsaraj ਦਾ ਬੋਰਡ ਜਿਹੜਾ ਉਹ ਲਾਣਾ ਲੀਗਲ ਕਰਾਰ ਦੇ ਦਿੱਤਾ ਹੈ। ਇੱਥੇ ਲਾਈਕ india ਦੀ ਇੱਕ ਖਾਤੂਨ ਹੈ, india ਦੀ ਇੱਕ ਬੀਬੀ, ਉਹਨੇ ਜੀ ਪਟੀਸ਼ਨ ਪਾਈ ਸੀ ਯੂਕੇ ਦੇ ਵਿੱਚ ਕਿ ਇਹ ਨਹੀਂ ਹੋਣਾ ਚਾਹੀਦਾ ਤੇ ਇਹ ਇਲੀਗਲ ਹੈ, ਤੇ ਜਿਹਦੇ ਬਾਅਦ ਇਹ ਕੋਰਟ ਨੇ ਫੈਸਲਾ ਦਿੱਤਾ ਹੈ। ਤੇ ਜ਼ਾਹਿਰ ਜਿਹੀ ਗੱਲ ਹੈ, ਇੱਥੇ ਸਿੱਖਾਂ ਦੀ ਹਰ ਥਾਂ ਤੇ ਫਤਹ ਹੁੰਦੀ ਪਈ ਹੈ। ਨਾਲ ਇੱਥੇ ਜੀ ਪੰਦਰਾਂ ਅਗਸਤ ਦੀ ਗੱਲ ਕਰਾਂਗੇ। ਪੰਦਰਾਂ ਅਗਸਤ ਨੂੰ ਯੋਮੇ ਸਿਆਹ ਸਿੱਖ ਮਨਾਉਣਗੇ, ਸਿੱਖ ਪੂਰੀ ਦੁਨੀਆ ਦੇ ਵਿੱਚ ਜਿੱਥੇ।